ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ ਦੋਸਤੋ ਜਦੋਂ ਕਿਸੇ ਨਾ ਵਿਸ਼ਾਲ ਦਰਿਆ, ਕਿਸੇ ਖੁੱਲ੍ਹੇ ਡੁੱਲੇ ਖੇਤਰ ਚੋਂ ਲੰਘ ਰਿਹਾ ਵਿਸ਼ਾਲ ਦਰਿਆ ਤੇ ਇਹਨੂੰ ਵਗਦੇ ਨੂੰ ਲੱਖਾਂ ਸਾਲ ਹੋ ਚੁੱਕੇ ਹੋਣ, ਦਰਿਆ ਦਾ ਆਕਾਰ ਜਿਹੜਾ ਸੁੰਗੜਦਾ ਹੋਇਆ ਕਾਫੀ ਨੀਵਾਂ ਰਹਿ ਜੇ ਤੇ ਇਹਦੇ ਆਲੇ ਦੁਆਲੇ ਦੇ ਕਿਨਾਰਿਆਂ ਦੀ ਮਿੱਟੀ ਭੱਠੇ 'ਚ ਪੱਕੀਆਂ ਹੋਈਆਂ ਇੱਟਾਂ ਵਾਂਗੂ ਲਾਲ ਹੋ ਜਾਵੇ, ਤਾਂ ਇਹ ਨਾ ਨੁਕੀਲੇ ਜਿਹੇ ਪੱਥਰਾਂ ਦਾ ਆਕਾਰ ਲੈ ਲੈਂਦੀ ਹੈ। ਇਹੋ ਜਿਹੇ ਪਹਾੜ ਜਿਹੇ ਬਣ ਜਾਂਦੇ ਨੇ ਲਾਲ ਜਿਹੇ, ਕਿ ਜਿਹਨੂੰ ਅੱਜ ਦੀ ਤਾਰੀਖ 'ਚ ਕੈਨਿਅਨ ਕਿਹਾ ਜਾਂਦਾ। ਅਮਰੀਕਾ ਦੇ ਐਰੀਜ਼ੋਨਾ ਦੇ ਖੇਤਰ ਦੇ ਵਿੱਚ ਜਿਹੜਾ ਕੋਲੋਰਾਡੋ ਰਿਵਰ ਹੈ, ਉਹਦੇ ਨਾਲ ਬਣੀ ਹੋਈ ਦੋ ਸੌ ਸਤੱਤਰ ਮੀਲ ਦੀ ਘਾਟੀ ਜਿਹੜੀ ਹੈ, ਉਹ ਬਹੁਤ ਜ਼ਿਆਦਾ ਵੱਡੀ ਹੋਣ ਕਰਕੇ ਗ੍ਰੈਂਡ ਕੈਨੀਅਨ ਕਹਾਂਦੀ ਹੈ। ਇਹ ਖੇਤਰ ਇੰਨਾ ਵਿਸ਼ਾਲ ਹੈ, ਇੰਨਾ ਬੀਆਬਾਨ ਤੇ ਇੰਨੀ ਦੂਰ ਹੈ ਕਿ ਇਹਦੇ ਆਰੰਭ ਵਾਲੀ ਥਾਂ ਤੇ ਪਹੁੰਚਣ ਨੂੰ ਵੀ ਮਹੀਨੇ ਲੱਗ ਜਾਂਦੇ ਨੇ ਬੰਦੇ ਨੂੰ, ਉਹ ਵੀ ਘੱਟੋ ਘੱਟ ਕਿਸੇ ਫੋਰ ਵੀਲ ਡਰਾਈਵ ਵਹੀਕਲ 'ਚ, ਯਾਨੀ ਜਿਹਦੇ ਚਾਰੇ ਟਾਇਰ ਚੱਲਦੇ ਹੋਣ, ਉਹਦੇ 'ਚ ਜਾਣਾ ਪੈਂਦਾ। ਹਰੇਕ ਵਿਅਕਤੀ ਨੂੰ ਇੱਥੇ ਜਾਣ ਦੀ ਆਗਿਆ ਨਹੀਂ ਹੈਗੀ। ਜੇ ਕੋਈ ਘੁੰਮਣ ਲਈ ਜਾਣਾ ਚਾਹੁੰਦਾ ਤਾਂ ਉਹਨੂੰ ਉਹਦਾ ਨਾਮ ਲਾਟਰੀ ਸਿਸਟਮ ਨਾਲ ਕੱਢਿਆ ਜਾਂਦਾ, ਮਤਲਬ ਲਾਟਰੀ ਕੱਢੀ ਜਾਂਦੀ, ਉਹ 'ਚੋਂ ਜਿਹਦਾ ਨਾਮ ਨਿਕਲਦਾ, ਉਹ ਵੀ ਬਹੁਤ ਬਹੁਤ ਟਾਈਮ ਲੱਗਦਾ। ਘਾਟੀ 'ਚ ਪਹੁੰਚਦੇ ਹੀ ਫਿਰ ਸੀ ਸੀ ਆਈ ਏ ਦੇ ਜਸੂਸ ਮਗਰ ਲੱਗ ਜਾਂਦੇ ਨੇ ਬੰਦੇ ਦੇ। ਉੱਪਰ ਗਨਾਂ ਵਾਲੇ ਅਪਾਚੀ ਹੈਲੀਕਾਪਟਰ ਕਾਲੇ ਰੰਗ ਦੇ ਮੰਡਰਾਉਣ ਲੱਗ ਜਾਂਦੇ ਨੇ ਬੰਦੇ ਦੇ ਚਾਰੇ ਪਾਸੇ, ਜੇ ਕੋਈ ਉੱਥੇ ਉਹਨਾਂ ਨੂੰ ਬੰਦਾ ਦਿਖ ਜੇ ਗ੍ਰੈਂਡ ਕੈਨੀਅਨ 'ਚ। ਹਾਲਾਂਕਿ ਆਮ ਲੋਕਾਂ ਨੂੰ ਦੱਸਿਆ ਜਾਂਦਾ ਵੀ ਇਸ ਖੇਤਰ 'ਚ ਇੰਨੀ ਸਿਕਿਉਰਿਟੀ ਤਾਂ ਹੈ ਵੀ ਇੱਥੇ ਯੂਰੇਨੀਅਮ ਕੱਢਣ ਦੇ ਪੰਜ ਸੌ ਦੇ ਨੇੜੇ ਤੇੜੇ ਸਰਕਾਰੀ ਲਾਇਸੈਂਸ ਲੋਕਾਂ ਨੂੰ ਮਿਲੇ ਹੋਏ ਨੇ, ਮਤਲਬ ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ ਮਿਲੇ ਹੋਏ ਨੇ। ਇਹ ਕਿਰਿਆਸ਼ੀਲ ਨੇ, ਹੈ ਨਾ, ਐਕਟਿਵ ਨੇ ਜਿਹੜੇ ਇਹ ਲਾਇਸੈਂਸ ਨੇ ਪੰਜ ਸੌ ਯੂਰੇਨੀਅਮ ਕੱਢਣ ਦੇ, ਉਹਦੀ ਮਾਈਨਿੰਗ ਦੇ, ਯੂਰੇਨੀਅਮ ਮਾਈਨਿੰਗ ਦੇ। ਪਰ ਕੀ ਤੁਹਾਨੂੰ ਲੱਗਦਾ ਵੀ ਕੋਈ ਬੰਦਾ ਕੈਮਰਾ ਲੈ ਕੇ ਖਾਲੀ ਹੱਥ ਉੱਥੇ ਚਲਾ ਜਾਵੇ ਤੇ ਉਹ ਹਜ਼ਾਰਾਂ ਮੀਲ ਦੂਰ ਤੱਕ ਕੋਈ ਯੂਰੇਨੀਅਮ ਕੱਢ ਕੇ ਚੱਕ ਲਿਆਊਗਾ, ਇਸ ਲਈ ਉੱਥੇ ਸੀ ਆਈ ਏ ਲੱਗੀ ਹੋਈ ਹੈ? ਕੀ ਇਹ ਤੁਹਾਨੂੰ ਤੁਹਾਡਾ ਮਨ ਮੰਨਦਾ ਹੈ ਵੀ ਸੀ ਆਈ ਏ ਦੇ ਹੈਲੀਕਾਪਟਰ ਉੱਥੇ ਤਾਂ ਮੰਡਰਾ ਰਹੇ ਨੇ ਵੀ ਕੋਈ ਉੱਥੇ ਯੂਰੇਨੀਅਮ ਨਾ ਕੱਢ ਲਵੇ? ਭਲਾ ਕੋਈ ਬੰਦਾ ਜਿਹੜਾ ਖਾਲੀ ਹੱਥ ਗਿਆ ਹੋਵੇ ਜਾਂ ਕੈਮਰਾ ਲੈ ਕੇ ਗਿਆ ਹੋਵੇ ਬਗੈਰ ਕਿਸੇ ਔਜ਼ਾਰਾਂ ਤੋਂ, ਉਹ ਇੰਨੇ ਹਜ਼ਾਰਾਂ ਕਿਲੋਮੀਟਰ, ਉਹ ਵੀ ਇਹੋ ਜਿਹੇ ਉੱਬੜ ਖਾਬੜ ਏਰੀਆ ਜਿਹੜਾ ਤਿੱਖੇ ਪੱਥਰਾਂ ਨੁਕੀਲਿਆਂ ਵਾਲਾ ਹੈ, ਜਿੱਥੋਂ ਕਿ ਲੰਘਣ ਪਹੁੰਚ, ਜਿਹਦੇ ਕਿਨਾਰੇ ਤੇ ਪਹੁੰਚਣ ਨੂੰ ਜਿੱਥੋਂ ਉਹ ਸ਼ੁਰੂਆਤ ਹੁੰਦੀ ਹੈ ਦੋ ਸੌ ਸਤੱਤਰ ਮੀਲ ਲੰਬੀ ਘਾਟੀ ਦੀ, ਉੱਥੇ ਤੱਕ ਪਹੁੰਚਣ ਨੂੰ ਹੀ ਇੰਨਾ ਟਾਈਮ ਲੱਗ ਜਾਂਦਾ, ਮਹੀਨਿਆਂ ਬੱਧੀ ਵਰਗਾ ਟਾਈਮ ਲੱਗ ਜਾਂਦਾ। ਇਹ ਤਾਂ ਜਿਹੜਾ ਉੱਥੋਂ ਕਿਵੇਂ ਕੋਈ ਕੱਢ ਲਿਆਊਗਾ? ਇਸ ਕਰਕੇ ਜ਼ਰੂਰ ਇਹਦੇ ਪਿੱਛੇ ਜਿਹੜਾ ਹੈਗਾ ਕੋਈ ਨਾ ਕੋਈ ਰਹੱਸਮਈ ਗੱਲਬਾਤ ਹੈ, ਇਹਦੇ ਪਿੱਛੇ ਕੋਈ ਹੋਰ ਹੀ ਕਾਰਨ ਹੈ।
ਪਰ ਇਹ ਜਿਹੜੇ ਹੈਗੇ ਆ, ਕਿਤੇ ਨਾ ਕਿਤੇ ਤੁਸੀਂ ਐਂ ਲਾ ਲਓ ਵੀ ਆਪਾਂ ਇਹ ਗੱਲ ਨਹੀਂ ਮੰਨ ਸਕਦੇ, ਉਹ ਸਰਕਾਰ ਜ਼ਰੂਰ ਉੱਥੇ ਕੁਛ ਨਾ ਕੁਛ ਐਸਾ ਹੈ ਜੋ ਚਾਹੁੰਦੀ ਹੈ ਕਿ ਲੋਕਾਂ ਨੂੰ ਬਿਲਕੁਲ ਹੀ ਪਤਾ ਨਾ ਲੱਗੇ। ਸੋ ਵੀਰੋ, ਸਵਾਗਤ ਹੈ ਤੁਹਾਡਾ ਸਾਰੇ ਵੀਰਾਂ ਦਾ Adrishyam ਤੇ। ਸੋ ਵੀਰ ਬਣ ਕੇ ਸਾਰੇ ਵੀਰ ਆਪਣਾ YouTube channel Adrishyam ਪੰਜਾਬੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਆਪਣਾ Facebook page Adrishyam follow ਕਰੋ। ਸੋ ਸਵਾਗਤ ਹੈ ਤੁਹਾਡਾ। ਅੱਜ ਆਪਾਂ ਗੱਲ ਕਰਦੇ ਹਾਂ ਗ੍ਰੈਂਡ ਕੈਨੀਅਨ ਦੀ ਕਰਿਸ਼ਮਾਈ ਕਹਾਣੀ ਦੀ। ਇਹ ਉਹ ਉਹ ਕਹਾਣੀ ਜਿਹੜੀ ਆ ਬਾਰਾਂ ਮਾਰਚ ਉੱਨੀ ਸੌ ਨੌਂ ਨੂੰ ਜਿਹੜੀ ਆ ਇੱਕ, ਇਹ ਜਿਹੜੀ ਗ੍ਰੈਂਡ ਕੈਨੀਅਨ ਹੈ ਨਾ, ਐਰੀਜ਼ੋਨਾ ਰੀਜਨ ਦੇ ਵਿੱਚ ਪੈਂਦਾ, ਐਰੀਜ਼ੋਨਾ ਸਟੇਟ ਦੇ ਵਿੱਚ ਪੈਂਦਾ। ਸੋ ਉੱਥੇ ਦਾ ਇੱਕ ਅਖਬਾਰ ਹੈ, ਮੇਨ ਅਖਬਾਰ ਹੈ ਜਿਹੜਾ ਐਰੀਜ਼ੋਨਾ ਗਜ਼ਟ ਕਹਿ ਦਿੰਦੇ ਆ ਉਹਨੂੰ, ਉਹ 'ਚ ਇੱਕ ਕਹਾਣੀ ਛਪੀ। ਉਹ ਕਹਾਣੀ ਦੀ ਸ਼ੁਰੂਆਤ ਜਿਹੜੀ ਆ ਬਾਰਾਂ ਮਾਰਚ ਉੱਨੀ ਸੌ ਨੌਂ ਦੇ ਵਿੱਚ ਸ਼ੁਰੂ ਹੋਈ ਇਹ ਕਹਾਣੀ। ਇਹ ਕਹਾਣੀ ਐਵੇਂ ਛਪੀ ਕਿ ਉੱਥੇ ਜਿਹੜਾ ਹੈਗਾ ਇੱਕ ਲਿਊਸਟਨ ਇਡਾਹੋ ਏਰੀਏ ਦਾ ਇੱਕ ਭੂ ਵਿਗਿਆਨੀ ਜਿਹੜਾ ਸੀ, ਜਿਹਦਾ ਕਿ ਨਾਮ ਜੀ ਈ ਕਿਨਕੇਡ, ਉਹ ਵਿਓਮਿੰਗ ਦੇ ਗ੍ਰੀਨ ਰਿਵਰ ਤੋਂ ਲੈ ਕੇ ਐਰੀਜ਼ੋਨਾ ਦੇ ਯੂਮਾ ਏਰੀਏ ਤੱਕ, ਜਿੱਥੋਂ ਕਿ ਸ਼ੁਰੂਆਤ ਹੁੰਦੀ ਹੈ ਗ੍ਰੈਂਡ ਕੈਨੀਅਨ ਦੇ ਏਰੀਏ ਦੀ, ਯੂਮਾ ਤੋਂ ਵੀ ਅੱਗੇ ਆ ਕੇ ਹੁੰਦੀ ਹੈ ਕੋਲੋਰਾਡੋ ਰਿਵਰ ਸ਼ੁਰੂ ਹੁੰਦਾ, ਤਾਂ ਉਹ ਯੂਮਾ ਤੱਕ ਕਹਿ ਲਓ ਵੀ ਪੰਦਰਾਂ ਸੌ ਮੀਲ ਦਾ ਏਰੀਆ ਕਿਸ਼ਤੀ ਰਾਹੀਂ ਕਵਰ ਕਰਕੇ ਪਹੁੰਚਿਆ, ਦਰਿਆਵਾਂ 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 ਦੇ ਵਿੱਚ ਦੀ। ਤੇ ਉਹ ਉੱਥੇ ਕੈਨੀਅਨ ਵਾਲ ਤੋਂ ਕੀ ਹੁੰਦਾ ਕਿ ਜਿੱਥੇ ਗ੍ਰੈਂਡ ਕੈਨੀਅਨ ਆਉਂਦਾ ਨਾ, ਅਗਰ ਉਹ ਉੱਥੇ ਕੀ ਹੈ ਕਿ ਦੂਰੋਂ ਤੁਹਾਨੂੰ ਦਿਖਦਾ ਹੈ ਕਿਤੇ ਨਾ ਕਿਤੇ ਕੋਈ ਗੁਫਾ ਵਿਚਾਲੇ ਜੇ, ਮਤਲਬ ਉਹ ਪਹਾੜੀਆਂ ਵਰਗੀ ਕੰਧ ਹੈ ਇੱਕ, ਪਹਾੜੀਆਂ ਦੀ ਚਟਾਨਾਂ ਦੀ ਬਣੀ ਹੋਈ, ਜਿਵੇਂ ਭੱਠੇ ਦੀਆਂ ਲਾਲ ਇੱਟਾਂ ਹੁੰਦੀਆਂ, ਉਹ ਲਾਲ ਜੇ ਰੰਗ ਦੇ ਤਿੱਖੇ ਤਿੱਖੇ ਪੱਥਰਾਂ ਦੀ ਕਾਫੀ ਉੱਚੀ ਕੰਧ ਆ, ਮਤਲਬ ਕਈ ਸੌ ਮੀਟਰ ਉੱਚੀ ਕੰਧ ਆ, ਉਹਨੂੰ ਕੈਨੀਅਨ ਵਾਲ ਕਹਿੰਦੇ ਆ। ਹੁਣ ਉੱਥੇ ਜੇ ਵਿਚਾਲੇ ਜੇ ਨਾ ਤੁਹਾਨੂੰ ਦੂਰੋਂ ਕੋਈ ਗੁਫਾ ਜਾਂ ਕੋਈ ਬੜਾ ਮਘੋਰਾ ਦਿਖਦਾ, ਜੇ ਉਹਦੇ ਤੱਕ ਪਹੁੰਚਣਾ ਹੋਵੇ ਦੋ ਹੀ ਤਰੀਕੇ ਨੇ, ਜਾਂ ਤਾਂ ਉਹ ਵਾਲ ਵਾਲੇ ਏਰੀਏ ਤੋਂ ਉੱਪਰੋਂ ਉੱਤਰ ਕੇ ਆਉਣਾ ਪੈਂਦਾ, ਉੱਥੇ ਪੌੜੀਆਂ ਟਾਈਪ ਜੇ ਤਿੱਖੇ ਤਿੱਖੇ ਜੇ ਮਤਲਬ ਪੱਥਰ ਤੇ ਪੱਥਰ ਪੱਥਰ ਤੇ ਪੱਥਰ ਐਂ ਜਮੇ ਹੋਏ ਨੇ, ਮਤਲਬ ਪੁਰਾਣੇ ਟਾਈਮ ਤੋਂ ਦਰਿਆ ਦੇ ਕਿਨਾਰੇ ਜਿਹੇ ਜਿਹੇ ਹੁੰਦੇ ਨੇ ਖੁਰਦੇ, ਉਹ ਹੌਲੀ ਹੌਲੀ ਪੱਕ ਗਏ, ਲੱਖਾਂ ਸਾਲਾਂ 'ਚ ਉਹ ਲਾਲ ਹੋ ਗਏ, ਉਹ ਤੋਂ ਉੱਤਰ ਉੱਤਰ ਕੇ ਆਉਣਾ ਪੈਂਦਾ। ਜਾਂ ਜੇ ਤੁਸੀਂ ਦਰਿਆ ਦੇ ਏਰੀਏ 'ਚ ਜਾਂਦੇ ਹੋ ਕਿਸ਼ਤੀ ਰਾਹੀਂ ਤਾਂ ਉਹ ਦਰਿਆ ਤੋਂ ਉੱਪਰ ਚੜ੍ਹ ਚੜ੍ਹ ਕੇ ਜਾਣਾ ਪੈਂਦਾ। ਸੋ ਦੋ ਹੀ ਤਰੀਕੇ ਨੇ, ਜਾਂ ਕੈਨੀਅਨ ਵਾਲ ਤੋਂ ਥੱਲੇ ਉਤਰ ਕੇ ਆਉਣਾ ਜਾਂ ਜਿਹੜਾ ਹੈ ਕੋਲੋਰਾਡੋ ਰਿਵਰ ਤੋਂ ਉੱਪਰ ਨੂੰ ਚੜ੍ਹ ਕੇ ਜਾਣਾ।
ਤਾਂ ਉਸ ਬੰਦੇ ਨੇ ਉੱਥੇ ਪਹੁੰਚ ਕੇ, ਉਹਦੀ ਕੋਸ਼ਿਸ਼ ਸੀ, ਉਹ ਸੀਗਾ ਭੂ ਵਿਗਿਆਨੀ, ਉਹਨੂੰ ਭੇਜਿਆ ਸੀਗਾ ਸਮਿਥਸੋਨੀਅਨ ਮਿਊਜ਼ੀਅਮ ਨੇ। ਉਹਨਾਂ ਨੂੰ ਕਿਤੋਂ ਕੁਝ ਇਸ ਤਰ੍ਹਾਂ ਦੀ ਖਬਰ ਮਾੜੀ ਮੋਟੀ ਪਤਾ ਲੱਗੀ, ਉਹਨਾਂ ਨੇ ਕਿਹਾ ਵੇਰੀਫਾਈ ਕਰਨ ਦੇ ਲਈ ਉਸ ਖੇਤਰ ਦੇ ਵਿੱਚ ਜਾ, ਤੇ ਉਹ ਮਾਰਚ ਦੇ ਮਹੀਨੇ ਤੁਰ ਪਿਆ ਤੇ ਹੌਲੀ ਹੌਲੀ ਅਪ੍ਰੈਲ ਦੇ ਮਹੀਨੇ ਤੱਕ ਉਹ ਆਪਣੇ ਜਿਹੜੇ ਨੇ ਕਿਤੇ ਨਾ ਕਿਤੇ ਖਬਰਾਂ ਜਿਹੜੀਆਂ ਭੇਜਣ ਲੱਗ ਪਿਆ ਉਹ ਜਿਹੜਾ ਐਰੀਜ਼ੋਨਾ ਗਜ਼ਟ ਅਖਬਾਰ ਸੀਗਾ ਉਹਨੂੰ, ਕਿ ਵੀ ਕੀ ਉਹਦੇ 'ਚ ਜਿਹੜੀ ਹੈਗੀ ਆ ਡਿਵਲਪਮੈਂਟ ਆ ਉਹਦੀ ਰਿਸਰਚ ਦੇ ਵਿੱਚ। ਉਹ ਗਿਆ ਸੀਗਾ, ਜਿਹੜੇ ਇਹ ਲੱਖਾਂ ਸਾਲ ਪੁਰਾਣੇ ਰਿਵਰ ਹੁੰਦੇ ਨੇ ਜਾਂ ਕੈਨਿਅਨ ਬਣ ਜਾਂਦੇ ਨੇ, ਉਹਦੇ ਵਿੱਚ ਨਾ ਜਿਹੜੇ ਨੇ ਮਿਨਰਲ ਡਿਪੋਜ਼ਿਟਸ ਹੁੰਦੇ ਨੇ, ਯਾਨੀ ਬਹੁਤ ਸਾਰੇ ਖਣਿਜ ਜਮੇ ਵੇ ਹੁੰਦੇ ਨੇ। ਉਹ ਉਹਦੀ ਤਲਾਸ਼ 'ਚ, ਕਾਗਜ਼ਾਂ 'ਚ ਉਹ ਉਹਦੀ ਤਲਾਸ਼ ਕਹਿ ਕੇ ਗਿਆ ਕਿ ਵੀ ਉਹਦੀ ਤਲਾਸ਼ ਕਰ ਰਿਹਾ। ਪਰ ਹੌਲੀ ਹੌਲੀ ਜਿਉਂ-ਜਿਉਂ ਗੱਲਾਂ ਬਾਹਰ ਆਉਣ ਲੱਗ ਗਈਆਂ ਤਾਂ ਉਹ ਪਤਾ ਲੱਗਣ ਲੱਗ ਪਿਆ ਲੋਕਾਂ ਨੂੰ ਜਾਂ ਅਖਬਾਰ ਦੇ ਰਾਹੀਂ, ਅਖਬਾਰ 'ਚ ਸਪਸ਼ਟ ਉਹਦੀ ਰਿਸਰਚ ਉਹਦੀ ਕਿੱਥੇ ਤੱਕ ਪਹੁੰਚੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲਿਖੀਆਂ ਗਈਆਂ। ਤਾਂ ਉਹ ਜਿਹੜਾ ਹੈ ਜਾਂ ਤਾਂ ਉੱਪਰੋਂ ਉਤਰਨਾ ਪੈਂਦਾ ਜਾਂ ਥੱਲੇ ਤੋਂ ਰਿਵਰ ਤੋਂ ਚੜ੍ਹਨਾ ਪੈਂਦਾ। ਕੈਨਕੇਡ ਨੇ ਕਿਨਾਰਿਆਂ ਦੇ ਨਾਲ ਨਾਲ ਲੱਖਾਂ ਸਾਲ ਤੋਂ ਜੰਮੇ ਹੋਏ ਖਣਿਜ ਲੱਭਣ ਦੀ ਕੋਸ਼ਿਸ਼ ਕੀਤੀ ਤੇ ਉਹ ਦਰਿਆ ਰਾਹੀਂ ਹੀ ਗਿਆ ਸੀ, ਤਾਂ ਉਹ ਥੱਲੇ ਤੋਂ ਉੱਪਰ ਨੂੰ ਚੜ੍ਹਨ ਲੱਗ ਪਿਆ। ਇੱਕ ਜਗ੍ਹਾ ਜਿੱਥੇ ਉਹਨੂੰ ਨਾ ਬੜਾ ਸਾਰਾ ਛੇਦ ਜਿਹਾ ਦਿਖਿਆ, ਤਾਂ ਉਹਨੇ ਦੇਖਿਆ ਕਿ ਉਹ ਜਿਸ ਪੱਥਰ ਤੇ ਸੀਗਾ ਉਹ ਉਸ ਤੋਂ ਥੱਲੇ ਨੂੰ ਪੌੜੀਆਂ ਉਤਰਦੀਆਂ ਸੀ ਤੇ ਪਤਾ ਲੱਗਦਾ ਸੀ ਸਾਫ਼ ਕਿ ਉਹ ਪੌੜੀਆਂ ਛੈਣੀ ਨਾਲ ਘੜ ਕੇ ਬਣਾਈਆਂ ਗਈਆਂ ਨੇ। ਤੇ ਉਹ ਕਾਫੀ ਜਿਹੜਾ ਹੈ ਥੱਲੇ ਨੂੰ ਕਾਫੀ ਫੁੱਟ ਜਿਹੜਾ ਹੈਗਾ ਥੱਲੇ ਨੂੰ ਉੱਤਰ ਕੇ ਉਹਨੂੰ ਇੱਕ ਜਿਹੜਾ ਗੁਫਾ ਦਾ ਮੁਹਾਨਾ ਕਹਿ ਲਓ, ਗੁਫਾ ਦਾ ਪ੍ਰਵੇਸ਼ ਕਹਿ ਲਓ, ਬਾਰਾਂ ਫੁੱਟ ਜਿਹਦੀ ਚੌੜਾਈ ਸੀ, ਤੇ ਉਹ ਉਹਦੇ 'ਚ ਵੜ ਗਿਆ। ਤਾਂ ਉਹ ਅੱਗੇ ਜਾ ਕੇ ਥੋੜਾ ਟਾਈਟ ਹੁੰਦੀ ਚਲੀ ਗਈ, ਤਾਂ ਜਿੱਥੇ ਤੱਕ ਉਹ ਗੁਫਾ ਸੀਗੀ ਉੱਥੇ ਉਹਦੀ ਚੌੜਾਈ ਮੂਹਰੋਂ ਬਾਰਾਂ ਫੁੱਟ ਸੀ, ਪਿੱਛੇ ਤੋਂ ਜਿਹੜੀ ਸੀਗੀ ਨੌਂ ਫੁੱਟ ਚੌੜੀ ਸੀ। ਜਦੋਂ ਉਹ ਗੁਫਾ ਦੇ ਵਿੱਚ ਪਹੁੰਚੇ ਅੰਦਰ ਤਾਂ ਉਹਨੂੰ ਬਹੁਤ ਸਾਰੀਆਂ ਉੱਥੇ ਮਮੀਜ਼ ਮਿਲੀਆਂ, ਜਿਵੇਂ ਮਿਸਰ ਦੀਆਂ ਹੁੰਦੀਆਂ ਨੇ ਮਮੀਜ਼, ਮਮੀਜ਼ ਮਿਲੀਆਂ, ਬਹੁਤ ਸਾਰੇ ਭਾਂਡੇ ਮਿਲੇ ਸੋਨੇ ਦੇ, ਤਾਂਬੇ ਦੇ, ਈਵਨ ਜਿਹਨੂੰ ਵਾਈਟ ਗੋਲਡ ਕਹਿੰਦੇ ਪਲੈਟੀਨਮ ਦੇ, ਬਹੁਤ ਸਾਰੇ ਹਥਿਆਰ ਨੁਕੀਲੇ ਉਹਨਾਂ ਦੇ ਸਿਰੇ ਮਿਲੇ, ਬਹੁਤ ਸਾਰੇ ਗਹਿਣੇ ਮਿਲੇ। ਅੰਦਰ ਲੰਬੀ ਗੈਲਰੀ ਸੀਗੀ, ਇੱਕ ਬਹੁਤ ਲੰਮੀ ਗੈਲਰੀ। ਇਸ ਲੰਮੀ ਗੈਲਰੀ ਦੇ ਵਿੱਚ ਉਹ ਦੇਖਦਾ ਵੀ ਇੱਧਰ ਵੀ ਇੱਧਰ ਵੀ ਤੀਹ ਇੰਟੂ ਚਾਲੀ, ਯਾਨੀ ਯਾਨੀ ਤੀਹ ਗੁਣਾ ਚਾਲੀ ਫੁੱਟ ਦੇ ਕਮਰੇ ਬਣੇ ਹੋਏ ਸੀ ਦੋਨੋਂ ਸਾਈਡ ਤੇ, ਤੇ ਉਹਨਾਂ ਕਮਰਿਆਂ ਦੇ ਵਿੱਚ ਮੂਰਤੀਆਂ ਬਣੀਆਂ ਹੋਈਆਂ ਸੀਗੀਆਂ ਕਾਫੀ ਸਾਰੀਆਂ। ਹਰ ਕਮਰੇ ਦੇ ਵਿੱਚ ਇੱਕ ਮੂਰਤੀ ਸੀਗੀ, ਯਾਨੀ ਉਹ ਇੱਕ ਤਰ੍ਹਾਂ ਦੇ ਮੰਦਿਰ ਸਮਝ ਲਓ ਜਾਂ ਕੁਝ ਵੀ ਭਵਨ ਸਮਝ ਲਓ, ਉਹ ਬਣੇ ਹੋਏ ਸੀਗੇ। ਤੇ ਉਹਨਾਂ ਦੀ ਜਿਹੜੀ ਲੰਬਾਈ ਚੌੜਾਈ ਸੀ ਤੀਹ ਗੁਣਾ ਚਾਲੀ ਫੁੱਟ, ਮਤਲਬ ਚਾਲੀ ਫੁੱਟ ਚੌੜੇ ਤੀਹ ਫੁੱਟ ਲੰਮੇ ਜਾਂ ਚਾਲੀ ਫੁੱਟ ਲੰਮੇ ਤੀਹ ਫੁੱਟ ਚੌੜੇ। ਇਹ ਜਿਹੜੀ ਗੈਲਰੀ ਸੀ ਸੌ ਫੁੱਟ ਲੰਮੀ ਸੀਗੀ ਦੋਨੋਂ ਪਾਸੇ ਜਿਹਦੇ ਇਹ ਬਣੇ ਹੋਏ ਸੀ।
ਉਹ ਜਿਹੜੀਆਂ ਮੂਰਤੀਆਂ ਸੀਗੀਆਂ, ਉਹ ਸੀਗੀਆਂ ਚੌਂਕੜੀਆਂ ਮਾਰ ਕੇ ਇਸ ਤਰ੍ਹਾਂ ਬੈਠੇ ਦੇਵਤਿਆਂ ਦੀਆਂ, ਜਿਨ੍ਹਾਂ ਦੇ ਦੋਨੋਂ ਹੱਥਾਂ 'ਚ ਕਮਲ ਫੜੇ ਹੋਏ ਸੀਗੇ, ਕਮਲ ਸੀਗੇ। ਤਾਂ ਉਹ ਜਿਹੜਾ ਹੈਗਾ ਅੰਦਾਜ਼ਾ ਲਾਉਂਦਾ ਕਿੰਕੇਡ ਕਿ ਇਹ ਤਿੱਬਤ ਨਾਲ ਸੰਬੰਧਿਤ ਸੀਗੇ ਇਹ ਜਿਹੜੀਆਂ ਮੂਰਤੀਆਂ ਸੀਗੀਆਂ, ਜਾਂ ਇਹ ਬੁੱਧ ਧਰਮ ਨਾਲ ਸੰਬੰਧਿਤ ਸੀਗੀਆਂ। ਅੰਦਰ ਸੋਨੇ ਦੇ, ਤਾਂਬੇ ਦੇ ਭਾਂਡੇ, ਪਲਾਟੀਨਮ ਦੇ ਭਾਂਡੇ ਤੇ ਬਹੁਤ ਸਾਰੇ ਧਾਤੂ ਨੂੰ ਢਾਲਣ ਦੇ ਔਜ਼ਾਰ। ਯਾਨੀ ਜਿਹੜਾ ਧਾਤੂ ਢਾਲਣ ਦਾ ਕੰਮ ਹੋਇਆ ਨਾ, ਉਹ ਪੰਜ ਹਜ਼ਾਰ ਈਸਾ ਪੂਰਬ ਦੇ ਵਿੱਚ ਇਹਦੀ ਖੋਜ ਕਹੀ ਜਾਂਦੀ ਹੈ। ਤਾਂ ਸਮਝ ਲਓ ਵੀ ਇਹ ਜਿਹੜੇ ਭਾਂਡੇ ਵਗੈਰਾ ਮਿਲੇ ਧਾਤੂ ਦੇ, ਇਹ ਅਪਰੋਕਸੀਮੇਟਲੀ ਉਹਦੇ ਔਜ਼ਾਰ ਵੀ ਉੱਥੇ ਪਏ ਸੀ ਵੀ ਧਾਤੂ ਨੂੰ ਢਾਲ ਢਾਲ ਕੇ ਬਣਾਏ ਜਾ ਰਹੇ ਨੇ ਭਾਂਡੇ ਜਾਂ ਹੋਰ ਚੀਜ਼ਾਂ ਬਣਾਈਆਂ ਜਾਂਦੀਆਂ। ਤਾਂ ਉਹ ਉਤੋਂ ਅੰਦਾਜ਼ਾ ਲੱਗਦਾ ਵੀ ਉਹ ਸੱਤ ਹਜ਼ਾਰ ਸਾਲ ਪੁਰਾਣੇ ਸੀਗੇ ਘੱਟੋ ਘੱਟ, ਕਿਉਂਕਿ ਪੰਜ ਹਜ਼ਾਰ ਸਾਲ ਈਸਾ ਪੂਰਬ ਦੇ ਵਿੱਚ ਖੋਜੇ ਗਏ ਤਾਂ ਉਹ ਸੱਤ ਹਜ਼ਾਰ ਸਾਲ ਹੋ ਗਏ, ਯਾਨੀ ਉਹ ਸੱਤ ਹਜ਼ਾਰ ਸਾਲ ਪੁਰਾਣੇ ਹੋ ਸਕਦੇ ਸੀਗੇ, ਕਿਉਂਕਿ ਉੱਥੇ ਉਹਦੇ ਪ੍ਰੂਫ ਮਿਲ ਰਹੇ ਸੀਗੇ ਕਿ ਵੀ ਧਾਤੂ ਨੂੰ ਢਾਲਿਆ ਜਾ ਰਿਹਾ ਸੀਗਾ। ਫਿਰ ਅੰਦਰ ਬਹੁਤ ਵੱਡੇ ਵੱਡੇ ਡਾਈਨਿੰਗ ਹਾਲ, ਬਰਤਨ, ਹਨਾ। ਪਰ ਜਿਹੜੀਆਂ ਮੰਮੀ ਸੀਗੀਆਂ, ਉਹਦੇ ਚ ਉਹਨੇ ਇੱਕ ਖਾਸ ਚੀਜ਼ ਨੋਟਿਸ ਕੀਤੀ ਵੀ ਉਹ ਜਿਹੜੀਆਂ ਮੰਮੀ ਸੀਗੀਆਂ, ਉਹ ਸਿਰਫ ਸਿਰਫ ਪੁਰਸ਼ਾਂ ਦੀਆਂ ਸੀਗੀਆਂ, ਮੇਲਸ ਦੀਆਂ ਸੀਗੀਆਂ। It means ਉਹ ਕੋਈ ਵਾਰੀਅਰਸ ਰਹਿੰਦੇ ਸੀ ਉਹਨਾਂ ਸਮਿਆਂ ਦੇ ਵਿੱਚ ਉੱਥੇ। ਤਾਂ ਗੈਲਰੀ ਦੇ ਆਖਰ ਦੇ ਵਿੱਚ ਐਂਡ 'ਚ ਜਾ ਕੇ ਇੰਨੇ ਚੈਂਬਰ ਸੀਗੇ ਕਿ ਉਹਨੇ ਅੰਦਾਜ਼ਾ ਲਾਇਆ ਕਿੰਕੇਡ ਨੇ ਕਿ ਵੀ ਉੱਥੇ ਪੰਜਾਹ ਹਜ਼ਾਰ ਤੋਂ ਵੱਧ ਬੰਦੇ ਰਹਿੰਦੇ ਹੋਣੇ ਜਿਹੜੇ ਸਮੇਂ ਦੀਆਂ ਉਹ ਸੀਗੀਆਂ। ਕਈ ਕਮਰਿਆਂ 'ਚ ਅਜੀਬੋ ਗਰੀਬ ਜੀ ਹਸਤਲਿਪੀ ਜਿਵੇਂ ਹੁੰਦੀ ਆ, ਹੱਥ ਲਿਖਤ ਦੀਆਂ ਟੇਬਲੇਟ ਸੀਗੀਆਂ ਜਾਂ ਜਿਹਨੂੰ ਫੱਟੀਆਂ ਕਹਿੰਦੇ ਆ ਜਾਂ ਤਖਤੀਆਂ ਕਹਿੰਦੇ ਆ। ਇੱਕ ਬੜਾ ਉਹਨੂੰ ਅਜੀਬ ਜਿਹਾ ਤੇ ਰਹੱਸਮਈ ਜਿਹਾ ਕਮਰਾ ਮਿਲਿਆ। ਉਹਨੂੰ ਉਹ ਅਜੀਬ ਤੇ ਰਹੱਸਮਈ ਇਸ ਲਈ ਕਹਿੰਦਾ, ਉਸ ਅਖਬਾਰ ਦੇ ਵਿੱਚ ਆਈ ਜੋ ਉਹਦੀਆਂ ਡਿਵੈਲਪਮੈਂਟ ਸੀਗੀਆਂ ਛਪ ਰਹੀਆਂ ਸੀ, ਕਿ ਉਹ ਕਹਿੰਦਾ ਵੀ ਉਹ ਕਮਰਾ ਇੰਨਾ ਅਜੀਬ ਸੀਗਾ ਵੀ ਮੈਨੇ ਉਹਦੇ 'ਚ ਟਾਰਚ ਮਾਰੀ ਤਾਂ ਰੌਸ਼ਨੀ ਜਿਹੜੀ ਟਾਰਚ ਦੀ ਸੀਗੀ ਉੱਥੇ, ਕਿਉਂਕਿ ਉਸ ਕਮਰੇ ਦੇ ਵਿੱਚ ਜਾਂ ਉਸ ਭਵਨ ਦੇ ਵਿੱਚ ਕੋਈ ਵੀ ਰੋਸ਼ਨਦਾਨ ਜਾਂ ਵੈਂਟੀਲੇਸ਼ਨ ਦਾ ਸਾਧਨ ਨਹੀਂ ਸੀਗਾ, ਕਿਸੇ ਪਾਸੇ ਰੋਸ਼ਨੀ ਨਹੀਂ ਸੀ ਆ ਰਹੀ, ਹਨੇਰਾ ਹੀ ਹਨੇਰਾ ਸੀ। ਤੇ ਜਦੋਂ ਇਹਨੇ ਟਾਰਚ ਮਾਰੀ ਕਿੰਕੇਡ ਨੇ, ਤਾਂ ਉਹ ਜਿਹੜੀ ਰੋਸ਼ਨੀ ਸੀ ਟਾਰਚ ਦੀ, ਉਸ ਹਨੇਰੇ ਨੂੰ ਚੀਰ ਹੀ ਨਹੀਂ ਸੀ ਪਾ ਰਹੀ। ਯਾਨੀ ਉੱਥੇ ਜਾਂ ਤਾਂ ਕੋਈ ਹੋ ਸਕਦਾ ਵੀ ਕੋਈ ਗੈਸ ਇਸ ਤਰ੍ਹਾਂ ਦੀ ਹੋਵੇ ਜਿਹਦੀ ਡਾਰਕਨੈਸ ਨੂੰ ਆਪਣੀ ਆਮ ਲਾਈਟ ਆਮ ਤਰ੍ਹਾਂ ਦੀ ਨਾ ਚੀਰ ਪਾਉਂਦੀ ਹੋਵੇ, ਕੋਈ ਖਾਸ ਕਿਸਮ ਦੀ ਲਾਈਟ ਹੀ ਉਹਦੇ 'ਚ ਦੇਖ ਪਾਉਂਦੀ ਹੋਵੇ। ਪਰ ਉਹਨੂੰ ਉਹ ਕਮਰਾ ਬਹੁਤ ਰਹੱਸਮਈ ਲੱਗਿਆ ਕਿਉਂਕਿ ਉੱਥੇ ਦਿਖੇ ਨਹੀਂ ਸੀ ਰਿਹਾ, ਟਾਰਚ ਮਾਰੇ ਤੇ ਵੀ ਰੋਸ਼ ਉਹ ਜਿਹੜੀ ਰੋਸ਼ਨੀ ਹੈ ਹਨੇਰੇ ਨੂੰ ਚੀਰ ਨਹੀਂ ਸੀ ਰਹੀ, ਯਾਨੀ ਟਾਰਚ ਦੀ।
ਤਾਂ ਉਹ ਫਿਰ ਉਹਨੇ ਜਿਹੜਾ ਅੱਗੇ ਥੋੜ੍ਹਾ ਬਹੁਤ ਵਧਣਾ ਸ਼ੁਰੂ ਕੀਤਾ, ਤਾਂ ਉਹ ਉਹ ਜਿਹੜਾ ਹੈਗਾ ਉਹ ਰਹੱਸਮਈ ਕਮਰੇ ਤੋਂ ਅੱਗੇ ਜਦੋਂ ਗਿਆ ਥੋੜ੍ਹਾ ਜਿਹਾ, ਤਾਂ ਉਹਨੂੰ ਉੱਥੇ ਇੱਕ ਖਾਸ ਕਿਸਮ ਦਾ ਹਾਲ ਨਜ਼ਰ ਆਇਆ ਵੱਡਾ ਸਾਰਾ। ਤਾਂ ਉੱਥੇ ਜਾ ਕੇ ਕਿਨਕੇਡ ਨੇ ਜਿੰਨੀਆਂ ਵੀ ਚੀਜ਼ਾਂ ਸੀਗੀਆਂ ਉਹ ਗੁਫਾ ਦੇ ਸ਼ੁਰੂਆਤ ਤੋਂ ਲੈ ਕੇ ਉਹ ਹਾਲ ਦੇ ਐਂਡ ਤੱਕ ਸਾਰੀਆਂ ਚੀਜ਼ਾਂ ਦੀਆਂ ਉਹਨੇ ਫੋਟੋਆਂ ਲਈਆਂ ਤੇ ਫਿਰ ਉਹਨੇ ਹੋਰ ਉੱਥੋਂ ਚੀਜ਼ਾਂ ਚੱਕੀਆਂ, ਕੁਝ ਖਾਸ-ਖਾਸ ਚੀਜ਼ਾਂ ਚੱਕੀਆਂ, ਛੋਟੀਆਂ-ਮੋਟੀਆਂ ਚੱਕੀਆਂ ਜਾਣ ਬੁੱਝ ਕੇ ਉਹ ਤਾਂ ਸੈਂਪਲ ਦੇ ਤੌਰ ਤੇ। ਫਿਰ ਉਹਨਾਂ ਉਹ ਵਾਪਸ ਗਿਆ, ਉਹ ਪਹਿਲਾਂ ਕੋਲੋਰਾਡੋ ਫਿਰ ਯੂਮਾ ਵਾਪਸ ਪਹੁੰਚਿਆ। ਉੱਥੇ ਜਾ ਕੇ ਫਿਰ ਉਹਨੇ ਸਮਿਥਸੋਨੀਅਨ ਮਿਊਜ਼ੀਅਮ ਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੈਂਪਲ ਦੇ ਤੌਰ ਤੇ ਭੇਜਤੀਆਂ। ਤੇ ਜਦੋਂ ਉਹਨਾਂ ਦੇ ਕੋਲ ਪਹੁੰਚੀਆਂ ਉਹ ਸਮਿਥਸੋਨੀਅਨ ਮਿਊਜ਼ੀਅਮ ਦੇ ਵਾਲਿਆਂ ਕੋਲ, ਉਹ ਇੰਨੇ ਇੰਪ੍ਰੈਸ ਹੋਏ ਵੀ ਉਹਨਾਂ ਨੇ ਆਪਦਾ ਇੱਕ ਬਹੁਤ ਖਾਸ ਭੂ ਵਿਗਿਆਨੀ ਪ੍ਰੋਫੈਸਰ ਜਿਹੜਾ ਸੀਗਾ, ਆਰਕੀਓਲੋਜਿਸਟ ਮਤਲਬ ਜਿਹਨੂੰ ਕਹਿ ਦਿੰਦੇ ਆ ਆਰਕੀਓਲੋਜਿਸਟ, ਪੁਰਾਤੱਤਵ ਵਿਗਿਆਨੀ ਸੀਗਾ। ਇਹ ਜਿਹੜਾ ਸੀਗਾ ਕੈਨਕੇਡ, ਇਹ ਭੂ ਵਿਗਿਆਨੀ ਸੀਗਾ। ਜਿਹੜਾ ਦੂਸਰਾ ਉਹਨਾਂ ਨੇ ਭੇਜਿਆ ਇੱਕ ਹੋਰ ਤੀਹ ਚਾਲੀ ਬੰਦਿਆਂ ਦੇ ਨਾਲ ਭੇਜਿਆ, ਉਸ ਬੰਦੇ ਦੇ ਨਾਲ ਤੀਹ ਚਾਲੀ ਬੰਦੇ ਭੇਜੇ, ਉਹਦਾ ਨਾਮ ਸੀਗਾ M A Jordan. M A Jordan ਜਿਹੜਾ ਸੀਗਾ ਉਹ ਆਰਕੀਓਲੋਜਿਸਟ ਸੀਗਾ। ਇਹ ਜਿਹੜੀ ਗੁਫਾ ਕੈਨੀਅਨ ਵਾਲ ਤੋਂ ਚੌਦਾਂ ਸੌ ਛਿਆਸੀ ਫੁੱਟ ਹੇਠਾਂ, ਦੋਸਤੋ ਦੋ ਸੌ ਸਤੱਤਰ ਮੀਲ ਦੇ ਗ੍ਰੈਂਡ ਕੈਨੀਅਨ 'ਚ ਅੱਜ ਤੱਕ ਕੇਵਲ ਸਿਰਫ ਇੱਕ ਸੌ ਵੀਹ ਮੀਲ ਦਾ ਏਰੀਆ ਹੀ ਹੈ ਜਿਹੜਾ ਇਸ ਤਰ੍ਹਾਂ ਦੀਆਂ ਗੁਫਾਵਾਂ ਲਈ ਚੈੱਕ ਕੀਤਾ ਜਾ ਸਕਿਆ, ਬਾਕੀ ਦਾ ਨਹੀਂ ਅਜੇ ਤੱਕ। ਦੋ ਸੌ ਸਤੱਤਰ ਮੀਲ ਦੇ ਏਰੀਏ 'ਚੋਂ ਸਿਰਫ ਇੱਕ ਸੌ ਵੀਹ ਮੀਲ ਦਾ ਏਰੀਆ ਹੀ ਜਿਹੜਾ ਹੈ ਦੇਖਿਆ ਜਾ ਸਕਿਆ, ਲੱਭਿਆ ਜਾ ਸਕਿਆ, ਢੂੰਡਿਆ ਜਾ ਸਕਿਆ, ਬਾਕੀ ਦਾ ਨਹੀਂ। ਤੇ ਇਸ ਏਰੀਏ, ਇੰਨੇ ਕੁ ਏਰੀਏ ਦੇ ਵਿੱਚ ਵੀ ਜਿਹੜੀਆਂ ਹਜ਼ਾਰਾਂ 'ਚ ਗੁਫਾਵਾਂ ਜਿਹੜੀਆਂ ਨੇ ਦਿਖੀਆਂ ਇਹਨਾਂ ਨੂੰ, ਯਾਨੀ ਇਹਨਾਂ ਨੇ ਇਸ ਗੱਲ ਦੀ ਤਸਦੀਕ ਕੀਤੀ ਵੀ ਹਜ਼ਾਰਾਂ 'ਚ ਗੁਫਾ, ਪਰ ਸਮਿਥਸੋਨੀਅਨ ਮਿਊਜ਼ੀਅਮ ਕਦੇ ਨਹੀਂ ਮੰਨਦਾ ਵੀ ਇੱਥੇ ਕੋਈ ਗੁਫਾ ਏ। ਸਿਰਫ ਇਹ 'ਚੋਂ ਵੀ ਕਿਹਾ ਜਾਂਦਾ ਕਿਨਕੇਡ ਦੇ ਮੁਤਾਬਕ ਵੀ ਸਿਰਫ ਤੀਹ ਗੁਫਾਵਾਂ ਹੀ ਨੇ ਜਿਹੜੀਆਂ ਅੰਦਰੋਂ ਅੰਦਰ ਤੱਕ ਜਿਹਦੇ ਪਹੁੰਚਿਆ ਜਾ ਸਕਿਆ, ਯਾਨੀ ਉਹ ਇੰਨੇ ਤਿੱਖੇ ਪੱਥਰਾਂ 'ਚ ਇੰਨੀ ਰਿਸਕੀ ਜਿਹੀਆਂ ਜਗ੍ਹਾ ਤੇ ਨੇ, ਜਾਂ ਤਾਂ ਬੰਦਾ ਥੱਲੇ ਗਿਰ ਜੂਗਾ ਜਾਂ ਉਹਦੇ ਕੋਈ ਤਿੱਖਾ ਪੱਥਰ ਚੁੱਭ ਜੂਗਾ। ਉਹ ਇੰਨੇ ਤਿੱਖੇ ਨੇ, ਤੁਸੀਂ ਸਰਚ ਵੀ ਕਰਕੇ ਦੇਖ ਲਿਓ ਗ੍ਰੈਂਡ ਕੈਨੀਅਨ ਨੂੰ ਚੰਗੀ ਤਰ੍ਹਾਂ, ਜੇ ਕੋਈ ਜਾ ਸਕੇ ਤਾਂ ਉਹਦੇ ਵਰਗੀ ਚਮਤਕਾਰੀ ਜਗ੍ਹਾ ਨਹੀਂ ਹੈਗੀ। ਪਰ ਸਮਿਥਸੋਨੀਅਨ ਮਿਊਜ਼ੀਅਮ ਕਦੇ ਨਹੀਂ ਮੰਨਦਾ ਹੈਗਾ ਕਿ ਇਹਨਾਂ ਨੇ ਤੀਹ ਗੁਫਾਵਾਂ ਦੇ ਅੰਦਰ ਵੜ ਕੇ ਸਭ ਕੁਝ ਚੈੱਕ ਕੀਤਾ, ਦੇਖਿਆ। ਈਵਨ ਉੱਥੋਂ ਇਹਨਾਂ ਨੇ ਸਾਰੇ ਸੋਨੇ ਦੇ ਬਣੇ ਹੋਏ ਆਰਟੀਫੈਕਟ, ਸਾਰੇ ਤਾਂਬੇ ਦੇ ਬਣੇ ਹੋਏ, ਸਾਰੇ ਗਹਿਣੇ, ਬਰਤਨ, ਸਾਰੀਆਂ ਚੀਜ਼ਾਂ ਚੱਕ ਲਿਆਂਦੀਆਂ। ਉੱਥੇ ਕਿਹਾ ਜਾਂਦਾ ਹੈ ਵੀ ਇਸ ਤਿੱਬਤੀ ਤੋਂ ਇਲਾਵਾ ਮਿਸਰ ਵਾਸੀਆਂ ਦੇ ਨਾਲ ਜੁੜੀਆਂ ਹੋਈਆਂ ਮਮੀਜ਼ ਮਿਲੀਆਂ ਨੇ, ਉਹਨਾਂ ਉਹਨਾਂ ਦੇ ਫਿਰੌਨ ਦੇ ਉਹ ਜਿਹੜੇ ਮਾਸਕ ਜੇ ਹੁੰਦੇ ਨੇ ਉਸ ਤਰ੍ਹਾਂ ਦੀਆਂ ਚੀਜ਼ਾਂ ਸੋਨੇ ਦੀਆਂ ਬਹੁਤ ਮਿਲੀਆਂ ਨੇ, ਜਿਹਦਾ ਪਤਾ ਲੱਗਦਾ ਹੈ ਕਿ ਵੀ ਉਹ ਮਿਸਰ ਦੀ ਸੱਭਿਅਤਾ ਦੇ ਨਾਲ ਰਿਲੇਟਡ ਨੇ।
ਫਿਰ ਇੱਥੇ ਦਾਨਵਾਂ ਦੀਆਂ ਹੱਡੀਆਂ ਤੇ ਉਹਨਾਂ ਦੇ ਪਿੰਜਰ, ਜਿਨ੍ਹਾਂ ਦਾ ਆਕਾਰ ਪੰਜ ਪੰਜ ਫੁੱਟ ਦਾ, ਜਿਵੇਂ ਪੰਜ ਪੰਜ ਫੁੱਟ ਦੀ ਖੋਪੜੀ ਜਾਂ ਪੰਜ ਪੰਜ ਫੁੱਟ ਦੀ ਬਾਂਹ, ਇਸ ਤਰ੍ਹਾਂ ਨਾਲ ਮਤਲਬ ਬਹੁਤ ਜਿਹੜੇ ਦਾਨਵਾਂ ਦੇ ਹੱਡ ਜਿਹੜੇ ਨੇ ਇਸ ਜਗ੍ਹਾ ਤੇ। ਸਭ ਤੋਂ ਖਾਸ ਚੀਜ਼ ਵੈਸੇ ਇੱਥੇ ਦੀ ਇਹ ਜਿਹੜੇ ਆ ਵੀ ਐਂਸ਼ੀਅੰਟ ਜਾਇੰਟ ਸਿਵਲਾਈਜੇਸ਼ਨਸ ਰਹਿੰਦੀਆਂ ਨੇ ਇੱਥੇ। ਜਿਹੜੇ ਹੋਪੀ ਲੋਕ ਨੇ ਜਾਂ ਜਿਹੜੇ ਟਰਾਈਬਲਸ ਨੇ ਉਸ ਏਰੀਆ ਦੇ, ਜਿਨ੍ਹਾਂ ਨੂੰ ਆਪਾਂ ਐਬੋਰੀਜਨਲਸ ਕਹਿ ਦਿੰਦੇ ਹਾਂ, ਅਮਰੀਕਾ ਦੇ ਮੂਲ ਨਿਵਾਸੀ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਦੇ ਕਬੀਲੇ ਤਾਂ ਇਹੀ ਕਹਿੰਦੇ ਨੇ ਵੀ ਪੁਰਾਣੇ ਸਮਿਆਂ ਦੇ ਵਿੱਚ ਅੱਜ ਤੋਂ ਸੱਤ ਤੋਂ ਬਾਰਾਂ ਪੰਦਰਾਂ ਹਜ਼ਾਰ ਸਾਲ ਪਹਿਲਾਂ ਤੱਕ ਇਹ ਆਪਣੇ ਸੰਸਾਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦਾਨਵ ਸੱਭਿਅਤਾਵਾਂ ਵੱਸਦੀਆਂ ਸੀਗੀਆਂ। ਜਿਨ ਦਾਨਵ ਸੱਭਿਅਤਾਵਾਂ ਮਤਲਬ ਸੀ ਉਹ ਸਾਡੇ ਵਰਗੇ ਇਨਸਾਨ ਹੀ, ਪਰ ਉਹਨਾਂ ਦੇ ਸਾਈਜ਼ ਬਹੁਤ ਵੱਡੇ ਵੱਡੇ ਸੀ। ਉਹਨਾਂ ਦੇ ਸਾਈਜ਼ ਪੰਦਰਾਂ ਤੋਂ ਲੈ ਕੇ ਪੰਜਾਹ ਫੁੱਟ ਦੇ ਵਿੱਚ ਜਿਹੜੇ ਦੱਸੇ ਜਾਂਦੇ ਨੇ। ਇਹਦੇ ਤੇ ਬਹੁਤ ਸਾਰੇ ਆਰਕੀਓਲੋਜਿਸਟਾਂ ਨੂੰ ਜਿਹੜੀਆਂ ਬੜੀਆਂ ਬੜੇ ਸਾਈਜ਼ ਦੀਆਂ ਖੋਪੜੀਆਂ, ਬਾਹਾਂ ਜਾਂ ਹੋਰ ਮਾਨਵ ਅੰਗ ਜਾਂ ਪੂਰੇ ਪੂਰੇ ਸਕੈਲੇਟਨ ਲੱਭ ਚੁੱਕੇ, ਤੁਸੀਂ ਸਰਚ ਵੀ ਕਰ ਸਕਦੇ ਹੋ। ਪਰ ਸਮਿਥਸੋਨੀਅਨ ਨੇ ਇਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਆ ਹਮੇਸ਼ਾ। ਪਤਾ ਨਹੀਂ ਇਹਨਾਂ ਨੂੰ ਕੀ ਤਕਲੀਫ ਹੈ ਇਸ ਚੀਜ਼ ਤੋਂ ਕਿ ਵੀ ਜੇ ਸਾਨੂੰ ਪਤਾ ਲੱਗੇ ਵੀ ਪਹਿਲਾਂ ਸਾਡੇ ਜਿਹੜੇ ਇਨਸਾਨਾਂ ਦੇ ਕੱਦ ਕਾਠ ਬਹੁਤ ਲੰਬੇ ਚੌੜੇ ਹੋਇਆ ਕਰਦੇ ਸੀ। ਪਰ ਇਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਸਾਜ਼ਿਸ਼ ਹੈ, ਕਦੇ ਤੁਹਾਨੂੰ ਇਹਦੇ ਬਾਰੇ ਵੀ ਦੱਸੂੰਗਾ। ਇਹ ਚੀਜ਼ ਜੁੜੀ ਹੋਈ ਹੈ ਐਂਟਾਰਕਟਿਕਾ ਪਾਰ ਵਾਲੇ, ਯਾਨੀ ਜਿਹੜਾ ਸਾਡਾ ਐਂਟਾਰਕਟਿਕਾ ਤੱਕ ਦਾ ਏਰੀਆ ਹੈ ਉਹ ਤੋਂ ਪਾਰ ਕੀ ਹੈ, ਉਹਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਇਹ। ਸੋ ਐਡੇ ਵੱਡੇ ਵੱਡੇ ਸਾਈਜ਼ ਦੀਆਂ ਖੋਪੜੀਆਂ ਤੇ ਇਹਨਾਂ ਦੀ ਜਦੋਂ ਕਾਰਬਨ ਡੇਟਿੰਗ ਜਿਹੜੀ ਕੀਤੀ ਗਈ ਹੈ, ਇਹ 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 ਜਿਹੜੀ ਆ ਮਤਲਬ ਇੱਕ ਸੱਭਿਅਤਾ ਮਿਲੀ ਉੱਥੇ, ਖਾਸ ਕਰਕੇ ਵੀ ਛਟੀਆਂ ਵਾਲੇ ਲੋਕ ਕਿਹਾ ਜਾਂਦਾ ਉਹਨਾਂ ਨੂੰ, ਉਹਨਾਂ ਦੀ ਨਾ ਚੀਜ਼ਾਂ ਆਰਟੀਫੈਕਟਸ ਮਿਲੇ ਨੇ, ਮਤਲਬ ਜਿਵੇਂ ਮੂਰਤੀਆਂ ਟਾਈਪ, ਪਰ ਉਹ ਛਟੀਆਂ ਦੀਆਂ ਬਣੀਆਂ ਹੋਈਆਂ ਨੇ। ਇਹ ਜਿਹੜੇ ਛਟੀਆਂ ਵਾਲੇ ਲੋਕ ਨੇ, ਇਸ ਸੱਭਿਅਤਾ ਦੀ ਜਦੋਂ ਕਾਰਬਨ ਡੇਟਿੰਗ ਕੀਤੀ ਗਈ, ਇਹਨਾਂ ਦੇ ਜੋ ਵੀ ਚੀਜ਼ਾਂ ਮਿਲੀਆਂ ਇਹਨਾਂ ਨਾਲ ਰਿਲੇਟਡ ਪੁਰਾਣੀਆਂ, ਤਾਂ ਉਹ ਦੇਖਿਆ ਗਿਆ ਕਿ ਉਹ ਤਿੰਨ ਹਜ਼ਾਰ ਸਾਲ ਪੁਰਾਣੀ ਦੱਸਦੀ ਆ ਉਹ ਕਾਰਬਨ ਡੇਟਿੰਗ ਉਹਨੂੰ। ਸੋ ਜਿਹੜੀਆਂ ਕੈਨਯਨ ਦੀਆਂ ਗੁਫਾਵਾਂ ਵਾਲੇ ਹਿੱਸੇ ਤੱਕ ਪਹੁੰਚਣ ਨੂੰ ਬੰਦੇ ਨੂੰ ਸੈਂਕੜੇ ਦਿਨ ਲੱਗ ਜਾਂਦੇ ਨੇ। ਕਈ ਵਾਰ ਕਈ ਜਗ੍ਹਾ ਦਰਿਆ ਇੰਨਾ ਚੌੜਾ ਹੈ ਵੀ ਦਰਿਆ ਦੇ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਪਹੁੰਚਣ ਨੂੰ ਕਿਸ਼ਤੀ 'ਚ ਹਫ਼ਤਾਂ ਬੱਧੀ ਲੱਗ ਜਾਂਦੇ ਨੇ, ਹਫ਼ਤਿਆਂ ਬੱਧੀ, ਕਿਉਂਕਿ ਰੱਸਾ ਵੀ ਬੰਨ੍ਹਣਾ ਪੈਂਦਾ। ਕਿਸ਼ਤੀ ਇਹ ਨਹੀਂ ਪਤਾ ਹੈਗਾ ਅੱਗੇ ਕਿੰਨੇ ਮੀਲ ਅੱਗੇ ਜਾ ਕੇ ਨਿਕਲੇ, ਜੇ ਇੱਧਰੋਂ ਚੱਲੀ ਤਾਂ ਉਹ ਪਰਲੇ ਕਿਨਾਰੇ ਕਿੰਨੇ ਸੌ ਮੀਲ ਬਾਅਦ ਅੱਗੇ ਪਹੁੰਚੇ, ਜਦ ਨੂੰ ਗੁਫਾਵਾਂ ਵਾਲਾ ਏਰੀਆ ਲੰਘ ਜੇ, ਕਿਉਂਕਿ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਹੀ ਜ਼ਿਆਦਾਤਰ ਗੁਫਾਵਾਂ ਇਹ ਦੱਸੀਆਂ ਜਾਂਦੀਆਂ ਨੇ। ਆਧੁਨਿਕ ਯੁੱਗ ਦੇ ਵਿੱਚ ਇੱਕ ਨਾ ਲੀਕ ਪ੍ਰੋਜੈਕਟ ਡਾਟ ਕਾਮ ਨਾਮ ਦਾ ਬੰਦਾ ਏ, ਉਸ ਵੈਬਸਾਈਟ, ਉਸ ਨਾਮ ਵਾਲੀ website leak project dot com website ਦਾ ਜਿਹੜਾ ਚਲਾਉਣ ਵਾਲਾ ਬੰਦਾ, ਉਹਦਾ ਨਾਮ ਹੈ ਰੈਕਸ ਬੀਅਰ। ਉਹ ਤੇ ਇੱਕ ਨਾਟ ਏਲੀਅਨਸ ਡਾਟ ਕਾਮ ਦੇ ਵਿੱਚ ਹੈ ਬੰਦਾ Jared Murphy, Jared J A R E D Murphy, Jared Murphy. ਇਹ ਦੋ ਬੰਦੇ ਅੱਜ ਕੱਲ੍ਹ ਬਹੁਤ, ਤੁਸੀਂ ਇਹਨਾਂ ਬਾਰੇ ਜ਼ਰੂਰ ਚੈੱਕ ਕਰਿਓ, ਮੇਰੇ ਕਹੇ ਤੇ ਇਹ ਵੈਬਸਾਈਟਸ ਚੈੱਕ ਕਰਿਓ। ਇਹ ਬੰਦੇ ਬਹੁਤ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਕਿਸੇ ਢੰਗ ਨਾਲ ਉੱਥੇ ਜਾ ਵੜੀਏ। ਇਹ ਲਾਟਰੀ ਸਿਸਟਮ ਦੇ ਥਰੂ ਵੀ ਅਪਲਾਈ ਕਰਦੇ ਨੇ, ਊਂ ਵੀ ਘੁਸਪੈਠ ਕਰਨ ਦੀ ਕੋਸ਼ਿਸ਼ ਕਰਦੇ ਨੇ।
ਅੱਜ ਕੱਲ੍ਹ ਇਹ ਪੂਰੀ ਭਾਲ 'ਚ ਲੱਗੇ ਹੋਏ ਨੇ, ਪਰ ਇਹਨਾਂ ਨੂੰ ਬਾਰ-ਬਾਰ ਸੀਆਈਏ ਵਾਲੇ ਚੱਕ ਲੈਂਦੇ ਨੇ, ਫੜ ਲੈਂਦੇ ਨੇ, ਇਹਨਾਂ ਨੂੰ ਵਾਪਸ ਭੇਜ ਦਿੰਦੇ ਨੇ, ਇਹੀ ਕਹਿ ਕੇ ਵੀ ਇੱਥੇ ਤਾਂ ਜਿਹੜੇ ਨੇ ਇਸ ਏਰੀਏ ਦੇ ਵਿੱਚ ਯੂਰੇਨੀਅਮ ਕੱਢਣ ਦੇ ਜਿਹੜੇ ਠੇਕੇ ਨੇ ਮਾਈਨਿੰਗ ਦੇ ਉਹ ਦਿੱਤੇ ਹੋਏ ਨੇ, ਤਾਂ ਕਰਕੇ ਇਹ ਵਰਜਿਤ ਖੇਤਰ ਹੈ, ਵੀ ਕੋਈ ਆ ਕੇ ਹੋਰ ਸਾ ਕਿਸੇ ਨੂੰ ਪਤਾ ਨਾ ਲੱਗ ਜੇ, ਜਾਂ ਇੱਦਾਂ ਕੋਈ ਬਹਾਨਾ ਲਾਉਂਦੇ ਨੇ। ਹਾਂ, ਪਰ ਜੇ ਕੋਈ ਪੁੱਛੇ ਵੀ ਰੈਕਸ ਤੇ ਜਾਰਡ ਜਿਹੜੇ ਨੇ ਉਹ ਕੈਮਰਿਆਂ ਤੇ ਖਾਲੀ ਹੱਥਾਂ ਨਾਲ ਉੱਥੋਂ ਯੂਰੇਨੀਅਮ ਪੱਟ ਲੈਣਗੇ? ਐਂ ਨਿਕਲ ਆਉਂਦਾ ਹੁੰਦਾ ਯੂਰੇਨੀਅਮ? ਉਹਦੀ ਮਾਈਨਿੰਗ ਹੁੰਦੀ ਆ ਪ੍ਰੋਪਰਲੀ, ਉਹਦੇ ਲਈ ਟਰੱਕ ਲੱਗਦੇ ਨੇ ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ। ਇਹ ਤਾਂ ਜਗ੍ਹਾ ਹੀ ਇਹੋ ਜਿਹੀ ਹੈ ਜਿੱਥੇ ਤੱਕ ਇਹ ਟਰੱਕ ਤਾਂ ਛੱਡੋ, ਜਿੱਥੇ ਕੁਝ ਵੀ ਨਹੀਂ ਚੱਲ ਸਕਦਾ ਹੈਗਾ। ਇਸ ਜਿੱਥੇ ਮੇਨ ਗ੍ਰੈਂਡ ਕੈਨੀਅਨ ਦਾ ਏਰੀਆ, ਉੱਥੇ ਤਾਂ ਕੋਈ ਵਹੀਕਲ ਹੀ ਨਹੀਂ ਪਹੁੰਚਦਾ। ਉੱਥੇ ਤਾਂ ਬਹੁਤ ਦੂਰ ਤੱਕ ਜਿਹੜਾ ਹੈ ਕਿਤੇ ਨਾ ਕਿਤੇ ਹੈਲੀਕਾਪਟਰਾਂ ਦੀ ਸਰਵਿਸ ਜਾਂ ਹੋਰ ਤਰੀਕਿਆਂ ਦੇ ਨਾਲ ਜਾਇਆ ਜਾਂਦਾ ਜਾਂ ਟਰੈਕਿੰਗ ਕਰਕੇ ਜਾਇਆ ਜਾਂਦਾ ਹੈ। ਤਾਂ ਉਹ ਜਿਹੜਾ ਯੂਰੇਨੀਅਮ ਕੱਢਣ ਦਾ ਬਹਾਨਾ ਹੈ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਕੁਛ ਨਾ ਕੁਛ ਉੱਥੇ ਜਿਹੜੀਆਂ ਚੀਜ਼ਾਂ ਰਹੱਸਮਈ ਨੇ ਉਹ ਤੋਂ ਰੋਕਣ ਦੇ ਲਈ ਕਿ ਵੀ ਲੋਕਾਂ ਨੂੰ ਪਤਾ ਨਾ ਲੱਗ ਜੇ, ਇਸ ਕਰਕੇ ਇਹ ਬਹਾਨਾ ਜਿਹੜਾ ਅਪਣਾਇਆ ਜਾਂਦਾ ਯੂਰੇਨੀਅਮ ਵਾਲਾ। ਹਾਲਾਂਕਿ ਤੁਹਾਨੂੰ ਬਾਰਾਂ ਮਾਰਚ ਤੇ ਪੰਜ ਅਪ੍ਰੈਲ ਉੱਨੀ ਸੌ ਨੌਂ ਦੀ ਐਰੀਜ਼ੋਨਾ ਗਜ਼ਟ 'ਚ ਛਪੀਆਂ ਖਬਰਾਂ ਤੁਸੀਂ ਇੰਟਰਨੈਟ ਤੇ ਆਸਾਨੀ ਨਾਲ ਲੱਭ ਸਕਦੇ ਹੋ, ਤੁਹਾਨੂੰ ਮਿਲ ਜਾਣਗੀਆਂ। ਪਰ ਸਮਿਥਸੋਨੀਅਨ ਜਿਹੜਾ ਇਹਨਾਂ ਗੁਫਾਵਾਂ ਵਾਲੇ ਬਾਰੇ ਕਦੇ ਵੀ ਸੱਚ ਨਹੀਂ ਬੋਲਦਾ ਹੈਗਾ, ਕਦੇ ਨਹੀਂ ਮੰਨਦਾ, ਨਾ ਹੀ ਕਦੇ ਇਹ ਕਹਿੰਦਾ ਵੀ ਅਸੀਂ ਕਿਸੇ ਕਿਨਕੇਡ ਨਾਮ ਦੇ ਉਹਨੂੰ ਉੱਥੇ ਭੇਜਿਆ, ਭੂ ਵਿਗਿਆਨੀ ਨੂੰ ਜਾਂ ਰਿਸਰਚਰ ਨੂੰ ਉੱਥੇ ਭੇਜਿਆ। ਇਸ ਤੋਂ ਤਾਂ ਮਤਲਬ ਉਹੀ ਆਪਾਂ ਨੂੰ ਲੱਗਦਾ ਵੀ ਜਿਵੇਂ ਨਾ ਉਹ ਕਹਿੰਦਾ ਹੁੰਦਾ ਉਹ ਸੀਆਈਡੀ ਵਾਲਾ ਏਸੀਪੀ ਪ੍ਰਦੁਮਨ ਕਹਿੰਦਾ ਨਾ, ਕੁਛ ਤੋਂ ਗੜਬੜ ਹੈ ਦਇਆ, ਕੁਛ ਤੋਂ ਗੜਬੜ ਹੈ। ਸੋ ਵੀਰੋ, ਤੁਹਾਨੂੰ ਆਪਣਾ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ? ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਤੇ ਵੱਧ ਤੋਂ ਵੱਧ ਵੀਰ ਆਪਣੇ ਚੈਨਲ ਦੇ ਨਾਲ ਜੁੜੋ, ਉਹਨੂੰ ਸਬਸਕ੍ਰਾਈਬ ਕਰੋ, Adrishyam (ਪੰਜਾਬੀ) ਨੂੰ YouTube ਤੇ ਤੇ ਸਾਡੇ ਪੇਜ Adrishyam ਨੂੰ Facebook ਤੇ ਜ਼ਰੂਰ ਫੋਲੋ ਕਰੋ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ।